ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈਤੀ ਹੈ ਜੀ ਥੋੜ੍ਹੀ ਜਿਹੀ ਰੱਦੀ ਤੇ ਥੋੜ੍ਹੇ ਜਿਹੇ ਕੋਲੇ ਆਪਣੇ ਕੋਲੇ ਕਾਪੀਆਂ ਦੇ ਗੱਤੇ ਪਏ ਸੀ ਤੇ ਅਖਬਾਰ ਪਏ ਸੀ ਤੇ ਇਹ ਕਾਪੀਆਂ ਦੀ ਰੱਦੀ ਪਈ ਸੀ। ਆਪਾਂ ਅਕਸਰ ਕੀ ਕਰਦੇ ਹਾਂ ਜੀ, ਜਾਂ ਤਾਂ ਆਪਾਂ ਇਹਨੂੰ ਸਿੱਟ ਦਿੰਦੇ ਹਾਂ, ਮਚਾ ਦਿੰਦੇ ਹੈਗੇ ਅੱਗ ਵਿੱਚ, ਜਾਂ ਫਿਰ ਆਪਾਂ ਕਬਾੜ ਵਿੱਚ ਵੇਚ ਦਿੰਦੇ ਹਾਂ। ਅੱਜ ਆਪਾਂ ਤੁਹਾਨੂੰ ਇਹ ਤੋਂ ਇੱਕ ਬਹੁਤ ਹੀ ਵਧੀਆ ਚੀਜ਼ ਬਣਾ ਕੇ ਦਿਖਾਵਾਂਗੇ ਜੀ, ਜਿਹੜੀ ਕਿ ਅੱਜ ਤੋਂ 40 ਸਾਲ ਪਹਿਲਾਂ ਆਪਣੇ ਪੁਰਾਣੇ ਬਜ਼ੁਰਗ ਬਣਾਉਂਦੇ ਹੁੰਦੇ ਸੀਗੇ। ਦੇਖੋ ਜੀ, ਆਪਾਂ ਇੱਕ ਭਾਂਡੇ ਵਿੱਚ ਪਾ ਲੈਤੀ ਤੇ ਇਹ ਸਾਰੀ ਰੱਦੀ ਥੋੜ੍ਹੇ ਥੋੜ੍ਹੇ ਆਪਾਂ ਛੋਟੇ ਛੋਟੇ ਕਾਗਜ਼ ਪੀਸ ਕਰਤੇ ਸੀਗੇ। ਤੇ ਇੱਕ ਲੈਤੀ ਹੈ ਜੀ ਆਪਾਂ ਮੁਲਤਾਨੀ ਮਿੱਟੀ, ਅੱਧੀ ਕਿੱਲੋ ਇਹ ਆਪਣੇ ਕੋਲੇ ਮੁਲਤਾਨੀ ਮਿੱਟੀ ਸੀ। ਆਪਾਂ ਇਹਨੂੰ ਇਸ ਤਰ੍ਹਾਂ ਇਹਦੇ ਵਿੱਚ ਪਾ ਦਿੱਤਾ ਤੇ 3-4 ਕੱਪ ਆਪਾਂ ਪਾਣੀ ਦੇ ਪਾਏ ਨੇ ਇਹਦੇ ਵਿੱਚ, ਤਾਂ ਜੋ ਇਹ ਚੰਗੀ ਤਰ੍ਹਾਂ ਭਿੱਜ ਜੇ। ਪੂਰਾ ਦਿਨ ਤੇ ਪੂਰੀ ਰਾਤ ਆਪਾਂ ਇਹਨੂੰ ਇਸ ਤਰ੍ਹਾਂ ਹੀ ਰੱਖਣਾ ਹੈਗਾ। ਦੇਖੋ ਜੀ, ਜਦੋਂ ਆਪਾਂ ਦੂਸਰੇ ਦਿਨ ਦੇਖਿਆ ਤੇ ਕਿੰਨਾ ਮਤਲਬ ਕਿ ਇਹਨੂੰ ਇਸ ਤਰ੍ਹਾਂ ਹੱਥਾਂ ਦੇ ਨਾਲ ਆਪਾਂ ਇਹਨੂੰ ਮੈਸ਼ ਕੀਤਾ ਜੀ ਚੰਗੀ ਤਰ੍ਹਾਂ, ਤੇ ਥੋੜ੍ਹਾ ਥੋੜ੍ਹਾ ਮੈਂ ਇਹਨੂੰ ਇੱਕ ਘੋਟੇ ਦੀ ਮਦਦ ਨਾਲ ਕੁੱਟਿਆ ਵੀ, ਤੇ ਤਾਂ ਜੋ ਇਹ ਚੰਗੀ ਤਰ੍ਹਾਂ ਬਰੀਕ ਪੀਸ ਹੋ, ਮਤਲਬ ਕਿ ਪੀਸਿਆ ਜਾਵੇ ਚੰਗੀ ਤਰ੍ਹਾਂ। ਲਓ ਜੀ, ਹੁਣ ਆਪਾਂ ਇਹਦੇ ਬਣਾਵਾਂਗੇ ਬਰਤਨ ਤੇ ਚੰਗੀ ਤਰ੍ਹਾਂ ਇਹ ਨਾ ਜਿਵੇਂ ਆਟਾ ਗੁੰਨਿਆ ਜਾਂਦਾ ਉਵੇਂ ਆਪਾਂ ਇਹਨੂੰ ਗੁੰਨਿਆ। ਤੇ ਹੁਣ ਦੇਖੋ, ਆਪਾਂ ਇਹਨੂੰ ਕੋਈ ਵੀ ਸ਼ੇਪ ਦੇ ਸਕਦੇ ਹਾਂ ਜੀ। ਆਪਾਂ ਤੌੜਾ ਮੁੱਧਾ ਮਾਰ ਕੇ ਉੱਤੇ ਵਿਛਾਇਆ ਕੱਪੜਾ, ਤੇ ਹੁਣ ਆਪਾਂ ਦੇਖੋ ਤੁਸੀਂ ਇਹਦੇ ਬਰਤਨ ਬਣਾ ਰਹੇ ਹਾਂਗੇ ਤੇ ਆਪਾਂ ਹੱਥਾਂ ਦੀ ਮਦਦ ਨਾਲ ਇਹਨੂੰ ਥੋੜ੍ਹਾ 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 ਥੱਲੇ ਲੈ ਕੇ ਆਉਣਾ ਹੈਗਾ, ਥੋੜ੍ਹਾ ਥੋੜ੍ਹਾ ਥੱਲੇ ਨੂੰ ਵਧਾਉਣਾ। ਦੇਖੋ ਐ ਆਪਾਂ ਤੁਹਾਨੂੰ ਇਸ ਤਰ੍ਹਾਂ ਹੀ ਵਧਾ ਕੇ ਜੀ ਆਪਾਂ ਉਸ ਤੋਂ ਬਾਅਦ ਤੇ ਥੇਲੀ ਦੀ ਮਦਦ ਦੇ ਨਾਲ ਪਾਣੀ ਲਗਾ ਕੇ ਇਹਨੂੰ ਬਿਲਕੁਲ ਸਫਾਈ ਦੇ ਦੇਣੀ ਹੈਗੀ। ਲਓ ਜੀ, ਆਪਾਂ ਜਿੱਥੇ ਜਿੱਥੇ ਆਪਾਂ ਨੂੰ ਕੋਈ ਲੱਗਦਾ ਵੀ ਇੱਥੋਂ ਸਹੀ ਨਹੀਂ ਹੋਇਆ, ਉੱਥੋਂ ਹੱਥਾਂ ਦੀ ਮਦਦ ਨਾਲ ਹੀ ਆਪਾਂ ਥੋੜ੍ਹਾ ਥੋੜ੍ਹਾ ਇਹਨੂੰ ਸੈੱਟ ਕਰਾਂਗੇ ਤੇ ਨੀਚੇ ਤੋਂ ਵੀ ਸੈੱਟ ਕਰਾਂਗੇ ਤੌੜੇ ਨੂੰ ਘੁਮਾਉਂਦੇ ਹੋਏ। ਤੇ ਮਗਰੋਂ ਆਪਾਂ ਕਰਾਂਗੇ ਜੀ, ਦੇਖੋ ਐ ਪਾਣੀ ਦਾ ਹੱਥ ਲਾ ਕੇ ਥੇਲੀ ਦੀ ਮਦਦ ਨਾਲ ਇਹਨੂੰ ਬਿਲਕੁਲ ਆਪਾਂ ਐ ਸਾਫ਼-ਸਾਫ਼ ਕਰ ਦੇਣਾ ਹੈਗਾ, ਜਿਵੇਂ ਘੁਮਿਆਰ ਆਪਣੇ ਭਾਂਡੇ ਨੂੰ ਬਣਾਉਂਦੇ ਹੁੰਦੇ ਨੇਗੇ। ਦੇਖੋ ਜੀ, ਜਦੋਂ ਬਿਲਕੁਲ ਇਹਦੀ ਸਫਾਈ ਹੋ ਗਈ ਤੇ ਆਪਾਂ ਥੋੜ੍ਹਾ ਜਿਹਾ ਉੱਪਰ ਬਣਾਵਾਂਗੇ ਇਹਦਾ ਮੁੱਠਾ, ਜਿਵੇਂ ਕਿ ਇਹ ਚੱਕਣਾ ਹੁੰਦਾ, ਜਾਂ ਆਪਾਂ ਇਹਨੂੰ ਮੁੱਧਾ ਕਰਕੇ ਕੋਈ ਚੀਜ਼ ਪਾਈਏ ਤਾਂ ਨੀਚੇ ਦਾ ਸਟੈਂਡ ਵੀ ਇਹਨੂੰ ਆਪਾਂ ਕਹਿ ਸਕਦੇ ਆਂਗੇ। ਆਪਾਂ ਦੇਖੋ ਇਹਨੂੰ ਚੰਗੀ ਤਰ੍ਹਾਂ ਐ ਸਾਫ਼ ਕਰ ਲੈਤਾ, ਬਿਲਕੁਲ ਇਹਨੂੰ ਸਫਾਈ ਦੇਤੀ। ਤੇ ਹੁਣ ਆਪਾਂ ਤੁਹਾਨੂੰ ਇਹਦਾ ਬਣਾਵਾਂਗੇ ਜੀ ਮੁੱਠਾ ਇੱਕ, ਤੇ ਇਸ ਤਰ੍ਹਾਂ ਦੇਖੋ ਇਹਨੂੰ ਐ ਬਿਲਕੁਲ ਸਾਫ਼ ਕਰ ਦੇਣਾ ਹੈਗਾ। ਤੇ ਹੁਣ ਆਪਾਂ ਛੋਟਾ ਜਿਹਾ ਇੱਕ ਇਸ ਤਰ੍ਹਾਂ ਲੈ ਲੈਣੀ ਆ, ਇਹ ਮਿੱਟੀ ਆਪਣੀ ਹੈਗੀ ਹੈ ਜਿਹੜੀ, ਤੇ ਇਹਨੂੰ ਐ ਗੋਲ ਗੋਲ ਬਣਾ ਕੇ ਤੇ ਉੱਪਰ ਸੈਂਟਰ 'ਚ ਇਹਨੂੰ ਆਪਾਂ ਰੱਖ ਦਾਂਗੇ। ਐ ਪਾਣੀ ਦੀ ਮਦਦ ਨਾਲ ਥੋੜ੍ਹਾ ਜਿਹਾ ਗਿੱਲਾ ਹੱਥ ਕਰਕੇ ਨੀਚੇ ਇਸ ਤਰ੍ਹਾਂ ਕਰ ਕਰਕੇ, ਤਾਂ ਜੋ ਜਿਹੜਾ ਇਹ ਮੁੱਠਾ ਹੈ ਬਿਲਕੁਲ ਨਾ ਇਹਦੇ ਅਟੈਚ ਹੋ ਜੇ, ਅਲੱਗ ਨਾ ਰਹੇ। ਤੇ ਐ ਥੋੜ੍ਹਾ ਥੋੜ੍ਹਾ ਇਹਨੂੰ ਦਬਾ ਕੇ ਇਹਨੂੰ ਬਿਲਕੁਲ ਚੌਪਟਾ ਜਿਹਾ ਬਣਾ ਦੇਣਾ ਹੈਗਾ। ਦੇਖੋ ਜੀ, ਇਹ ਇਸ ਤਰ੍ਹਾਂ ਮੁੱਠਾ ਬਣ ਗਿਆ ਆਪਣਾ।
ਇਹ ਬਹੁਤ ਸੋਹਣਾ ਲੱਗਦਾ। ਜੇ ਤੁਹਾਡੇ ਘਰੇ ਪੁਰਾਣੇ ਬਜ਼ੁਰਗ ਹੈਗੇ ਨੇ ਤੇ ਉਹਨਾਂ ਨੂੰ ਜ਼ਰੂਰ ਪੁੱਛੋ ਇਹਦੇ ਬਾਰੇ, ਕਿਉਂਕਿ ਅੱਜ ਤੋਂ 40 ਸਾਲ ਪਹਿਲਾਂ ਬੁੜੀਆਂ ਇਸ ਤਰ੍ਹਾਂ ਹੀ ਬਣਾਉਂਦੀਆਂ ਹੁੰਦੀਆਂ ਸੀ ਜੀ। ਅਤੇ ਜਦੋਂ ਵੀ ਆਪਣੀਆਂ ਕੁੜੀਆਂ ਕੋਲੇ ਜਾਣਾ, ਕੋਈ ਮਤਲਬ ਕਿ ਲੋਹੜੀ ਦੇਣ ਜਾਂ ਦੀਵਾਲੀ ਦੇਣ ਜਾਂ ਸੰਧਾਰਾ ਦੇਣ, ਉਹ ਇਹੋ ਜਿਹੇ ਭਾਂਡਿਆਂ ਵਿੱਚ ਹੀ ਲੱਡੂ ਲੁੱਡੂ ਵਗੈਰਾ ਮਤਲਬ ਕਿ ਪਾ ਕੇ ਲਾਲ ਕੱਪੜੇ ਨਾਲ ਬੰਨ੍ਹ ਕੇ ਇਸ ਤਰ੍ਹਾਂ ਹੀ ਇਹੀ ਭਾਂਡੇ ਉਦੋਂ ਬਾਹਲਾ ਚੱਲਦੇ ਹੁੰਦੇ ਸੀ, ਇਹੀ ਭਾਂਡੇ ਵਰਤਦੀਆਂ ਹੁੰਦੀਆਂ ਸੀ ਉਹ ਬੁੜੀਆਂ। ਅਤੇ ਅੱਜ ਆਪਾਂ ਉਹੀ ਤੁਹਾਨੂੰ ਦੱਸ ਰਹੇ ਹਾਂ 40 ਸਾਲ ਪਹਿਲਾਂ ਕਿ ਇਹ ਬੁੜੀਆਂ ਕਿਸ ਤਰ੍ਹਾਂ ਭਾਂਡੇ ਬਣਾਉਂਦੀਆਂ ਹੁੰਦੀਆਂ ਸੀਗੀਆਂ। ਅਤੇ ਇਹਨਾਂ ਨੂੰ ਆਪਾਂ ਦੇਖੋ ਕੋਈ ਵੀ ਮਰਜ਼ੀ ਸ਼ੇਪ ਦੇ ਸਕਦੇ ਹਾਂ, ਜਿਵੇਂ ਮੈਂ ਆਹ ਪੀਪੀ ਦੀ ਸ਼ੇਪ ਦੇ ਰਿਹਾ ਇੱਕ, ਆਪਾਂ ਇਹਨੂੰ ਇਸੇ ਤਰ੍ਹਾਂ ਹੀ ਗਿੱਲਾ ਹੱਥ ਲਾ ਕੇ ਦੇਖੋ ਆਪਾਂ ਇਹਦੀ ਵੀ ਬਿਲਕੁਲ ਸਫਾਈ ਕਰ ਦਿੱਤੀ ਹੈਗੀ। ਅਤੇ ਆਪਾਂ ਪੂਰਾ ਦਿਨ ਅਤੇ ਪੂਰੀ ਰਾਤ ਇਹਨੂੰ ਰੱਖਿਆ ਜੀ ਧੁੱਪ ਵਿੱਚ, ਇਸ ਤਰ੍ਹਾਂ ਹੀ ਇੱਕ ਰਾਤ ਇੱਕ ਦਿਨ ਵਿੱਚ ਇਹ ਪੂਰੇ ਸੁੱਕ ਗਏ ਨੇ। ਦੇਖੋ ਇਸ ਤਰ੍ਹਾਂ ਆਸਾਨੀ ਨਾਲ ਹੀ ਇਹ ਵੱਖਰੇ ਹੋ ਜਾਂਦੇ ਨੇਗੇ, ਕੱਪੜੇ ਦੇ ਨਾਲੋਂ ਵੱਖਰੇ ਆਪਣੇ ਆਪ ਹੀ ਹੋ ਜਾਂਦੇ ਨੇ ਜਦੋਂ ਇਹ ਸੁੱਕ ਜਾਂਦੇ ਨੇਗੇ। ਇਸੇ ਤਰ੍ਹਾਂ ਆਪਾਂ ਦੂਜਾ ਜਿਹੜਾ ਹੈਗਾ ਜੀ ਇਹ ਵੀ ਉਤਾਰ ਦਿੰਦੇ ਆਂਗੇ ਇਸ ਤਰ੍ਹਾਂ। ਲਓ ਜੀ, ਆਪਾਂ ਇਹਨੂੰ ਪੁੱਠਾ ਕਰਕੇ ਪੂਰਾ ਦਿਨ ਆਪਾਂ ਇਹਨੂੰ ਇਸ ਤਰ੍ਹਾਂ ਧੁੱਪੇ ਰੱਖਾਂਗੇ ਤਾਂ ਜੋ ਇਹ ਅੰਦਰੋਂ ਤੇ ਬਾਹਰੋਂ ਚੰਗੀ ਤਰ੍ਹਾਂ ਸੁੱਕ ਜੇ। ਲਓ ਜੀ, ਆਪਾਂ ਇਹਨੂੰ ਇਸ ਤਰ੍ਹਾਂ ਧੁੱਪੇ ਰੱਖ ਕੇ ਚੰਗੀ ਤਰ੍ਹਾਂ ਸੁਕਾਵਾਂਗੇ। ਪਹਿਲਾਂ ਦੋਨਾਂ ਪਾਸੇ ਧੁੱਪ ਲੱਗ ਜੂ ਤੇ ਪਾਸੇ ਪਲਟ ਦਾਂਗੇ। ਲਓ ਜੀ, ਦੇਖੋ ਇਹਨਾਂ ਨੂੰ ਧੁੱਪ ਲੱਗ ਚੁੱਕੀ ਹੈ ਤੇ ਦੇਖੋ ਤੁਸੀਂ ਬਰਤਨ ਹੈਗੇ ਜਿਹੜੇ ਆਪਣੇ ਬਣ ਕੇ ਤਿਆਰ ਹੋ ਗਏ, ਕਿੰਨੇ ਸੋਹਣੇ ਬਣੇ ਆ, ਤੁਸੀਂ ਦੇਖ ਸਕਦੇ ਹੋਗੇ। ਇਹ ਮੈਂ ਇੱਕ ਬੋਤਲ ਦੇ ਉੱਤੇ ਬਣਾਇਆ ਸੀਗਾ, ਇਹ ਫਲਾਵਰ ਪੋਟ ਬਣ ਗਿਆ। ਤੇ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਕਰਾਂਗੇ ਜੀ, ਆਪਣੇ ਕੋਲੇ ਰੰਗ ਪਏ ਸੀਗੇ ਥੋੜ੍ਹੇ ਜਿਹੇ, ਤੇ ਆਪਾਂ ਰੰਗਾਂ ਦੇ ਨਾਲ ਵੀ ਚਾਹੇ ਆਪਾਂ ਜੇ ਚਾਹੀਏ ਤਾਂ ਆਪਣੇ ਕੋਲ ਕੋਈ ਗੋਟਾ ਕਿਨਾਰੀ ਪਈ ਆ, ਆਪਾਂ ਉਹਦੇ ਨਾਲ ਵੀ ਇਹਨੂੰ ਸਜਾ ਸਕਦੇ ਹਾਂ। ਤੇ ਹੁਣ ਆਪਾਂ ਦੇਖੋ ਰੰਗ ਨਾਲ ਇਹਨੂੰ ਥੋੜ੍ਹਾ ਜਿਹਾ ਡੈਕੋਰੇਸ਼ਨ ਇਹਦੀ ਕਰਾਂਗੇ ਜੀ, ਤਾਂ ਜੋ ਜਿਹੜੇ ਆਪਣੇ ਬਣਾਏ ਨੇ ਬਰਤਨ ਸੋਹਣੇ ਲੱਗਣ। ਲਓ ਜੀ, ਆਪਾਂ ਇਹਨੂੰ ਇਸ ਤਰ੍ਹਾਂ ਪੇਂਟ ਕਰ ਦਿੰਦੇ ਆਂਗੇ ਵਿੱਚੋਂ ਵਿੱਚੋਂ। ਇਹ ਬਹੁਤ ਹੀ ਛੇਤੀ ਤੇ ਬਹੁਤ ਹੀ ਵਧੀਆ ਬਣਦੇ ਨੇ ਜੀ, ਚੱਕਣ ਵਿੱਚ ਇਹ ਬਹੁਤ ਹੀ ਹਲਕੇ ਹੁੰਦੇ ਨੇਗੇ ਤੇ ਇਹਨਾਂ ਦਾ ਬਿਲਕੁਲ weight ਨਹੀਂ ਹੁੰਦਾ ਕਿਉਂਕਿ ਇਹ ਗੱਤੇ ਦੇ ਬਣੇ ਹੋਏ ਹੁੰਦੇ ਨੇ, ਪਰ ਚੱਲਦੇ ਬਹੁਤ ਨੇ, ਨਾ ਇਹ ਟੁੱਟਦੇ ਵੀ ਨਹੀਂ ਹੈਗੇ। ਜੇ ਆਪਾਂ ਕਹੀਏ ਨਾ ਇਹ ਗੱਤੇ ਦੇ ਬਣੇ ਟੁੱਟ ਜਾਣਗੇ, ਪਰ ਟੁੱਟਦੇ ਬਿਲਕੁਲ ਨਹੀਂ ਹੈਗੇ। ਇਹਨੂੰ ਚਾਹੇ ਆਪਾਂ ਇੱਕ ਸਾਲ ਵੀ ਚਲਾ ਸਕਦੇ ਹਾਂ। ਦੇਖੋ ਤੁਸੀਂ ਸਾਲੋਂ ਸਾਲ ਇਹ ਚੱਲਣ ਵਾਲੇ ਬਰਤਨ ਹੁੰਦੇ ਨੇਗੇ। ਲਓ ਜੀ, ਆਪਾਂ ਇਸ ਤਰ੍ਹਾਂ ਹੀ ਪੱਤੀਆਂ ਬਣਾ ਕੇ ਥੋੜ੍ਹਾ ਥੋੜ੍ਹਾ ਇਹਨੂੰ ਐ ਬੇਲ ਜਿਹੀ ਬਣਾ ਕੇ ਚਾਰੋਂ ਪਾਸੇ ਆਪਾਂ ਇਹਨੂੰ ਸਜਾ ਦਾਂਗੇ। ਬਹੁਤ ਜੀਅ ਲੱਗਦਾ ਜਦੋਂ ਆਪਾਂ ਇਹੋ ਜਿਹੇ ਕੰਮ ਕਰਦੇ ਹਾਂ ਨਾ, ਬਹੁਤ ਮਜ਼ਾ ਲੱਗਦਾ ਹੈਗਾ ਇਹੋ ਜਿਹੀਆਂ ਚੀਜ਼ਾਂ ਬਣਾਉਣ 'ਚ। ਜਦੋਂ ਆਪਾਂ ਆਪਣੇ ਹੱਥ ਨਾਲ ਕੋਈ ਵੀ ਚੀਜ਼ ਇਹੋ ਜਿਹੀ ਬਣਾ ਕੇ ਤਿਆਰ ਕਰਦੇ ਹਾਂ ਜੀ, ਆਪਾਂ ਨੂੰ ਬਹੁਤ ਖੁਸ਼ੀ ਹੁੰਦੀ ਹੈਗੀ। ਦੇਖੋ ਤੁਸੀਂ। ਲਓ ਜੀ, ਆਪਾਂ ਇਹਨੂੰ ਚੰਗੀ ਤਰ੍ਹਾਂ ਸਜਾ ਲਾਂਗੇ ਇਸ ਤਰ੍ਹਾਂ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਤਾਂ ਜੋ ਆਪਾਂ ਇਹੋ ਜਿਹੀਆਂ ਚੀਜ਼ਾਂ ਬਣਾਈਏ ਤਾਂ ਤੁਹਾਡੇ ਨਾਲ ਸ਼ੇਅਰ ਕਰੀਏ, ਤੁਹਾਨੂੰ ਵੀ ਸਿਖਾ ਸਕੀਏ ਇਹੋ ਜਿਹੀਆਂ ਚੀਜ਼ਾਂ ਬਣਾਉਣੀਆਂ।
ਇਹ ਆ ਦੇਖੋ, ਆਪਣੇ ਪੁਰਾਣੇ ਬਜ਼ੁਰਗਾਂ ਦੀਆਂ ਨਿਸ਼ਾਨੀਆਂ ਨੇ ਜੀ ਇਹ ਚੀਜ਼ਾਂ। ਉਹਨਾਂ ਨੇ ਆਪਾਂ ਨੂੰ ਇਹ ਸਿਖਾਇਆ ਹੋਇਆ। ਮੇਰੇ ਦਾਦੀ ਜੀ ਹੁੰਦੇ ਸੀਗੇ, ਦੇਖੋ ਤੁਸੀਂ, ਉਹ ਬਣਾਉਂਦੇ ਹੁੰਦੇ ਸੀ, ਮੈਂ ਉਹਨਾਂ ਨੂੰ ਦੇਖਦੀ ਹੁੰਦੀ ਸੀਗੀ। ਤੇ ਲਓ ਜੀ, ਆਪਾਂ ਢੱਕਣ ਵੀ ਇਸ ਤਰ੍ਹਾਂ ਇਹਦਾ ਬਣਾਇਆ। ਢੱਕਣ ਉੱਤੇ ਆਪਾਂ ਇਸ ਤਰ੍ਹਾਂ ਦੀ ਪੇਂਟ ਕੀਤਾ। ਥੋੜ੍ਹਾ ਜਿਹਾ ਪਿਸਤੇ ਦੇ ਆਪਾਂ ਜਿਹੜੇ ਛਿੱਲੜ ਹੁੰਦੇ ਨੇ ਉਹ ਪਏ ਸੀ, ਮੈਂ ਪੇਂਟ ਕਰਕੇ ਉਹ ਵੀ ਇਹਦੇ ਉੱਤੇ ਲਗਾ ਕੇ ਢੱਕਣ 'ਤੇ ਇਹਨੂੰ ਡੈਕੋਰੇਟ ਕੀਤਾ ਹੈਗਾ। ਦੇਖੋ ਤੁਸੀਂ, ਕਿੰਨੇ ਸੋਹਣਾ ਇਹ ਬਣ ਕੇ ਤਿਆਰ ਹੋ ਗਏ ਨੇ। ਇਹਨੂੰ ਆਪਾਂ ਇਸ ਤਰ੍ਹਾਂ ਢੱਕ ਸਕਦੇ ਹਾਂ ਜੀ। ਦੇਖੋ ਤੁਸੀਂ, ਇੰਨਾ ਹਲਕਾ ਭਾਂਡਾ ਜੀ, ਆਪਾਂ ਸੁੱਕੀ ਚੀਜ਼ ਕੋਈ ਵੀ ਇਹਦੇ ਵਿੱਚ ਪਾ ਕੇ ਰੱਖ ਸਕਦੇ ਹਾਂਗੇ, ਚਾਹੇ ਉਹ ਸੁੱਕੀਆਂ ਸਬਜ਼ੀਆਂ ਹੋਣ, ਆਲੂ, ਪਿਆਜ਼, ਜੋ ਵੀ ਚੀਜ਼ ਹੈਗੀ ਆਪਾਂ ਇਹਦੇ ਵਿੱਚ ਪਾ ਸਕਦੇ ਹਾਂ ਜੀ। ਦੇਖੋ, ਫਲਾਵਰ ਪੋਟ ਵੀ ਹੈਗਾ ਜਿਹੜਾ ਆਪਣਾ ਕਿੰਨਾ ਸੋਹਣਾ ਬਣ ਕੇ ਤਿਆਰ ਹੋ ਗਿਆ ਤੇ ਦੇਖਣ 'ਚ ਵੀ ਬਹੁਤ ਵਧੀਆ ਲੱਗਦੇ ਨੇ ਜੀ। ਹਰ ਕੋਈ ਪੁੱਛਦਾ ਵੀ ਇਹ ਕੀ ਚੀਜ਼ ਹੈ। ਇੰਨੀ ਸੋਹਣੀ ਚੀਜ਼ ਹੈਗੀ ਹੈ ਜੀ ਜਿਹੜੀ ਇਹ ਆਪਣੀ ਬਣ ਕੇ ਤਿਆਰ ਹੋਈ ਹੈ। ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਕਿਵੇਂ ਦੀ ਵੀਡੀਓ ਲੱਗੀ।